ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ, ਹਿੰਦੂ ਮੁਸਲਿਮ ਸਿੱਖ ਈਸਾਈ।
ਹਾਂ ਜੀ, ਉੱਪਰ ਦੇਖ ਪਿੱਛੇ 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 ਜੈਨ, ਪਿੱਛੇ ਕਰ, ਇੱਧਰ ਦੇਖ ਕੇ ਮਾਨ ਸਾਹਿਬ। ਥੋੜੇ ਪਿੱਛੇ ਹੋ ਜਾਓ ਯਾਰ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਿਨਾਉਣੀਆਂ ਤਾਕਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਭਾਰਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਭਾਰਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਸੀਂ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਹਿੰਦੂ ਸਿੱਖ ਮੁਸਲਮਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਿੰਦੂ ਸਿੱਖ ਮੁਸਲਮਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਸ਼ਰਮ ਕਰੋ, ਸ਼ਰਮ ਕਰੋ।
ਅੱਜ ਪਟਿਆਲਾ ਗੇਟ ਨਾਭਾ ਵਿਖੇ ਅ, ਪਹਿਲਗਾਮ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਇੱਕ ਸਿਵੀਲੀਅਨ ਦੇ ਉੱਪਰ, ਭਾਰਤੀ ਨਾਗਰਿਕਾਂ ਦੇ ਉੱਪਰ ਹਮਲਾ ਹੋਇਆ, ਜਿਹਦੇ ਵਿੱਚ ਇਹ ਕਹਿ ਕਹਿ ਕੇ ਕਿ ਜਿਹੜੇ ਹਿੰਦੂ ਨੇ ਮਾਰ ਦਿਓ, ਧਰਮ ਦੇ ਵਿੱਚ ਵੰਡਣ ਦੀ ਗੱਲ ਕੀਤੀ ਹੈ, ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇਸ਼ ਦੇ ਖਿਲਾਫ ਔਰ ਇਹਦੇ ਵਿੱਚ ਇਲਜ਼ਾਮ ਜਿਹੜਾ ਜੀ ਪੂਰਾ ਸਿੱਧਾ ਸਿੱਧਾ ਪਾਕਿਸਤਾਨ ਦੇ ਉੱਪਰ ਹੈ ਔਰ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਇਸ ਗੱਲ ਨੂੰ ਲੈ ਕੇ ਪਾਕਿਸਤਾਨ ਦੀ ਕਿਰਕਿਰੀ ਹੋ ਰਹੀ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਹੈ, ਉਹਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਅ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮਿਸਗਾਈਡ ਕਰਕੇ ਆਈਐਸਆਈ ਆਈਐਸਆਈ ਨਾਲ ਜੋੜ ਕੇ ਉਹਨਾਂ ਨੂੰ ਭਾਰਤ ਦੇ ਖਿਲਾਫ ਵਰਤਿਆ ਜਾ ਰਿਹਾ। ਪਰ ਅੱਜ ਅਸੀਂ ਇਹ ਜਿਹੜਾ ਕੈਂਡਲ ਮਾਰਚ ਕਰ ਰਹੇ ਹਾਂ, ਇਹਦੇ ਵਿੱਚ ਦੱਸਣਾ ਚਾਹੁੰਦੇ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਅਸੀਂ ਇਕੱਠੇ ਹਾਂ। ਸਾਡੀ ਪਾਰਟੀ ਦੇ ਵਿੱਚ ਵਖਰੇਵਾਂ ਹੋ ਸਕਦਾ, ਪਰ ਅਸੀਂ ਭਾਰਤੀ ਹਾਂ, ਅਸੀਂ ਸਾਰੇ ਆਪਣੇ ਦੇਸ਼ ਦੇ ਨਾਗਰਿਕ ਹਾਂ ਔਰ ਦੇਸ਼ ਇੱਕ ਹੈ ਜੀ। ਕੋਈ ਵੀ ਤਾਕਤ ਜਿਹੜੀ ਸਾਨੂੰ ਕੋਈ ਵੰਡਣ ਦੀ ਕੋਸ਼ਿਸ਼ ਕਰੇਗੀ, ਚਾਹੇ ਉਹ ਧਰਮ ਦੇ ਵਿੱਚ ਹੈ, ਅਸੀਂ ਉਹਦੇ ਖਿਲਾਫ ਹਾਂ ਜੀ। ਸਾਰਾ ਦੇਸ਼ ਇੱਕ ਹੈ ਔਰ ਅੱਜ ਅਸੀਂ ਜਿਹੜੀਆਂ ਜਾਨਾਂ ਗਈਆਂ ਨੇ, ਜਿਹੜੇ ਉੱਥੇ ਸੈਰ ਕਰਨ ਗਏ ਸੀਗੇ ਔਰ ਉਹ ਜਿਹੜੇ ਲੋਕ ਇਨੋਸੈਂਟ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਨਾਲ ਕੀ ਹੋਣਾ, ਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ ਔਰ ਆਪਣਾ ਰੋਸ ਵੀ ਪ੍ਰਗਟ ਕਰ ਰਹੇ ਹਾਂ ਕਿ ਇਹ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਪਾਕਿਸਤਾਨ ਬੰਦ ਕਰੇ। ਹਿੰਦੁਸਤਾਨ ਭਾਰਤ ਜਿਹੜਾ ਜੀ ਬਹੁਤ ਮਜ਼ਬੂਤ ਕੰਟਰੀ ਆ। ਦੁਨੀਆ ਜਿਹੜੀ ਹੈ ਥੂ ਥੂ ਕਰ ਰਹੀ ਹੈ ਪਾਕਿਸਤਾਨ ਦੇ ਉੱਪਰ ਔਰ ਅਸੀਂ ਸਾਰੇ ਇੱਕ ਹਾਂ। ਲੋੜ ਪਈ ਤਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਅਸੀਂ ਜਿੰਨੇ ਸਾਰੇ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਸਾਡਾ ਸਾਰਿਆਂ ਦਾ ਸਮਰਥਨ ਆ। ਇੱਕ ਇੱਕ ਭਾਰਤੀ ਦਾ, ਇੱਕ ਇੱਕ ਜਿਹੜਾ ਹਿੰਦੁਸਤਾਨੀ ਆ, ਉਹਦਾ ਸਮਰਥਨ ਜਿਹੜਾ ਜੀ ਇਕੱਠਾ ਹੈ, ਅਸੀਂ ਸਾਰੇ ਇੱਕ ਹਾਂ ਔਰ ਕਿਸੇ ਵੀ ਇਹੋ ਜਿਹੀ ਘਿਨਾਉਣੀ ਤਾਕਤ ਨੂੰ ਅਸੀਂ ਕਦੇ ਵੀ ਇਹ, ਇਹ, ਇਹ ਆਗਿਆ ਨਹੀਂ ਦੇਵਾਂਗੇ ਕਿ ਉਹ ਸਾਡੇ ਦੇਸ਼ ਦੇ ਉੱਪਰ ਐਸਾ ਘਿਨਾਉਣਾ ਹਮਲਾ ਕਰੇ।
ਸਾਰਾ ਦੇਸ਼ ਰੋਸ 'ਚ ਹੈ ਔਰ ਜਵਾਬ ਦੇਣ ਦੀ ਮੰਗ ਕਰ ਰਿਹਾ, ਪਰ ਹਾਲੇ ਤੱਕ ਬਿਆਨਬਾਜ਼ੀ ਚੱਲ ਰਹੀ ਹੈ। ਕੋਈ ਅਗਲਾ ਕਦਮ ਹੈ ਜਿਹੜਾ ਸਖਤ ਦੇਸ਼ ਵੱਲੋਂ ਨਹੀਂ?
ਦੇਖੋ, ਅ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹ ਸਾਰੇ ਬਹੁਤ ਬਰੀਕੀ ਨਾਲ ਇਹਦੀ ਜਾਂਚ ਕਰ ਰਹੇ ਆ ਔਰ ਬੜੇ ਸਖਤ ਫੈਸਲੇ ਵੀ ਲਏ ਗਏ ਆ ਪਾਕਿਸਤਾਨ ਦੇ ਖਿਲਾਫ ਔਰ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਵੀ ਇਸ ਗੱਲ ਦੇ ਉੱਪਰ ਉਹਨਾਂ ਦੀ ਸਟੇਟਮੈਂਟ ਆ ਰਹੀ ਹੈ ਤੇ ਇਹ ਅ, ਜਿਹੜੀ ਹੈ ਅ, ਅ, ਅੱਗੇ ਜਿਹੜੀ ਅਗਲੀ ਕਾਰਵਾਈ ਹੈ ਜਿਹੜੀ ਉਹ ਪੂਰਾ ਦੇਸ਼ ਸਲਾਹ ਮਸ਼ਵਰਾ ਕਰਕੇ ਕੇਂਦਰ ਦੇ ਵਿੱਚ ਸਰਕਾਰ ਜਿਹੜੀ ਸਾਰੀ ਇਹ ਐਜ ਇੱਕ ਭਾਰਤੀ ਹੋਣ ਦੇ ਨਾਤੇ ਅਸੀਂ ਸਾਰਾ ਇੱਕ ਵੱਡਾ ਫੈਸਲਾ ਜਿਹੜਾ ਪੂਰਾ ਦੇਸ਼ ਕਰੇਗਾ ਔਰ ਜਿਵੇਂ ਦੇਸ਼ ਕਰੇਗਾ ਜੀ, ਸਾਡਾ ਆਪਣੇ ਦੇਸ਼ ਦੇ ਲਈ ਇੱਕ ਖੂਨ ਦਾ ਕਤਰਾ ਹਾਜ਼ਰ ਹੈ ਜੀ।
ਜੀ,
ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਸਾਰਾ ਦੇਸ਼ ਰੋਸ 'ਚ ਹੈ, ਵੱਡਾ ਹਮਲਾ ਹੋਇਆ।
ਮੈਂ ਸਮਝਦਾ ਕਿ
ਹਾਂ,
ਐਡੀ ਘਿਨਾਉਣੀ ਜਿਹੜੀ ਸ਼ਰਾਰਤ ਕੀਤੀ ਇਹਨਾਂ ਨੇ, ਸਾਡੇ ਹਿੰਦੁਸਤਾਨ ਦੇ ਬੱਚਿਆਂ ਦਾ ਖੂਨ ਡੁੱਲਿਆ।
ਰੁਕ ਜਾਓ।
ਉਹ ਭਾਵੇਂ ਭੈਣਾਂ ਹੋਣ, ਭਰਾ ਹੋਣ, ਜਿਹੜੇ ਸੈਰ ਕਰਨ ਗਏ ਸੀ, ਘੁੰਮਣ ਗਏ ਸੀ, ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਗੋਲੀਆਂ ਖਾ ਕੇ ਅਸੀਂ ਉੱਥੇ ਸ਼ਹੀਦ ਹੋ ਜਾਵਾਂਗੇ। ਔਰ ਅੱਜ ਵੱਡੀ ਲਾਹਨਤ ਮੈਂ ਨਹੀਂ ਪਾ ਰਿਹਾ, ਸਾਰੀ ਦੁਨੀਆ ਲਾਹਨਤ ਪਾ ਰਹੀ ਹੈ। ਅੱਜ ਹਿੰਦੁਸਤਾਨ ਦਾ ਕੱਲਾ ਕੱਲਾ ਬੱਚਾ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰਤੀ ਭਾਈ ਭਾਈ ਅਸੀਂ ਇਕੱਠੇ ਹਾਂ। ਪਾਰਟੀਆਂ ਸਾਰੀਆਂ ਪ੍ਰਧਾਨ ਮੰਤਰੀ ਦੀ, ਗ੍ਰਹਿ ਮੰਤਰੀ ਦੀ, ਸਰਕਾਰ ਦੀ ਪਿੱਠ ਤੇ ਨੇ ਔਰ ਸਰਕਾਰ ਨੂੰ ਵੀ ਪਹਿਲਾਂ ਪਹਿਲਾਂ ਵੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਦਲੇਰ ਹੋ ਕੇ ਇਹਦਾ ਮੂੰਹ ਤੋੜਵਾਂ ਇਕਹੱਤਰ ਵਰਗਾ ਜਵਾਬ ਦੇਣਾ ਚਾਹੀਦਾ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ। ਔਰ ਪਾਕਿਸਤਾਨ ਨੂੰ ਵੀ ਮੈਂ ਕਹਿਣਾ, ਪਹਿਲਾਂ ਭਾਈ ਆਪਣਾ ਘਰ ਸੰਭਾਲ ਲਓ, ਦੂਜਿਆਂ ਦੇ ਤੁਸੀਂ ਵੱਟੇ ਨਾ ਮਾਰੋ, ਦੂਜਿਆਂ ਦੇ ਵੱਟੇ ਨਾ ਮਾਰੋ। ਜਿਹਦਾ ਕਹਿੰਦਾ ਮਹਿਲ ਆਪਣਾ ਕੱਚ ਦਾ ਹੋਵੇ ਨਾ, ਦੂਜਿਆਂ ਦੇ ਵੱਟੇ ਮਾਰੇ ਤੇ ਸ਼ੋਭਾ ਨਹੀਂ ਦਿੰਦਾ। ਦੂਜਿਆਂ ਦਾ ਵਿਗੜਨਾ ਕੱਖ ਨਹੀਂ, ਤੁਹਾਡਾ ਰਹਿਣਾ ਕੱਖ ਨਹੀਂ।
ਕਿਵੇਂ ਦੇਖਦੇ ਹੋ, ਲਗਾਤਾਰ ਵਾਰ ਹੋ ਰਹੇ ਨੇ, ਪਹਿਲਾਂ ਵੀ ਕਈ ਵਾਰੀ ਹਰਕਤ ਹੋਈ ਹੈ ਇਹ ਜਿਹੀ।
ਦੇਖਣਾ ਕਿਵੇਂ ਆ, ਮੇਰੀ ਗੱਲ ਸੁਣੋ, ਮੈਂ ਵਾਰ-ਵਾਰ ਕਹਿਣਾ, ਕਿ ਉਹਨਾਂ ਨੇ ਏਡੀ ਮਾੜੀ ਹਰਕਤ ਕੀਤੀ ਹੈ ਜਿਹੜੀ ਨਾ ਸਹਿਣਯੋਗ ਹੈ, ਔਰ ਪ੍ਰਧਾਨ ਮੰਤਰੀ ਸਮੇਤ, ਗ੍ਰਹਿ ਮੰਤਰੀ ਸਮੇਤ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਇੱਕ ਜੁਟਤਾ ਦਿਖਾਈ ਹੈ ਹਿੰਦੁਸਤਾਨ ਨੇ ਪਾਕਿਸਤਾਨ ਦੇ ਖਿਲਾਫ।
ਹਾਂਜੀ ਮੀਆਂ ਜੀ, ਕਿਵੇਂ ਦੇਖਦੇ ਹੋ ਜੋ ਹਰਕਤ ਪਾਕਿਸਤਾਨ ਵੱਲੋਂ ਕੀਤੀ ਗਈ ਔਰ ਲਗਾਤਾਰ ਰੋਸ ਮੁਜ਼ਾਹਰੇ ਚੱਲ ਰਹੇ ਨੇ?
ਇਹ ਇਹ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਗਈ ਹੈ। ਇਹ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਜੀ ਪਾਕਿਸਤਾਨ ਵੱਲੋਂ ਰੋਜ਼ ਇਹੋ ਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ ਜੀ, ਕਿਉਂਕਿ ਸਾਡੇ ਆਪਸੀ ਭਾਈਚਾਰਕ ਨੂੰ, ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਵਾਸਤੇ ਪਾਕਿਸਤਾਨ ਰੋਜ਼ ਨਿੱਤ ਨਵੀਂ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਜਿਹਦੇ ਨਾਲ ਸਾਡੀ ਆਪਸੀ ਸਾਈ- ਭਾ- ਭਾਈਚਾਰਕ ਸਾਂਝ ਖਰਾਬ ਹੋਵੇ।
ਰੋਸ ਮਾਰਚ ਹੈ ਜੀ ਸਾਰੇ ਧਰਮਾਂ ਦਾ, ਸਾਰੇ ਪਾਰਟੀਆਂ ਦਾ। ਇਹਦੇ ਵਿੱਚ ਕੋਈ ਜਾਤ ਪਾਤ ਜਾਂ ਕਿਸੇ ਪਾਰਟੀ ਦਾ ਕੋਈ ਸੰਬੰਧ ਨਹੀਂ ਹੈ ਜੀ। ਸਾਰੀਆਂ ਪਾਰਟੀਆਂ, ਸਾਰੇ ਧਰਮ ਦੇ ਸਾਰੇ ਭਰਾ, ਸਾਰੇ ਇਕੱਠੇ ਹੋ ਕੇ ਅੱਤਵਾਦ ਦਾ ਵਿਰੋਧ ਕਰ ਰਹੇ ਨੇ। ਔਰ ਅਸੀਂ ਇੱਕ ਜਿਹੜਾ ਸਾਡਾ ਸ਼ਹੀਦ ਹੋਇਆ ਕਸ਼ਮੀਰੀ ਆਦਿਲ, ਉਹਨੂੰ ਵੀ ਅਸੀਂ ਸ਼ਰਧਾਂਜਲੀ ਦਿੰਦੇ ਹਾਂ ਤੇ ਚਾਹੁੰਦੇ ਹਾਂ ਵੀ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਹਾਂਜੀ, ਕਿਵੇਂ ਦੇਖਦੇ ਹੋ ਲਗਾਤਾਰ ਰੋਸ ਮਾਰਚ ਨੇ ਜਿਹੜੇ ਹੋ ਰਹੇ ਨੇ ਪਾਕਿਸਤਾਨ ਦੇ ਖਿਲਾਫ?
ਇਹ ਜਿਹੜਾ ਪਾਕਿਸਤਾਨ ਨੇ ਘਿਨਾਉਣੀ ਹਰਕਤ ਕਰੀ ਹੈ, ਉਹਦੇ ਵਿੱਚ ਪੂਰੇ ਦੇਸ਼ ਵਾਸੀਆਂ ਦੇ ਵਿੱਚ ਪੂਰਾ ਰੋਹ ਹੈ ਪਾਕਿਸਤਾਨ ਦੇ ਖਿਲਾਫ ਦੇ ਵਿੱਚ। ਅਸੀਂ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਦਹਿਸ਼ਤਗਰਦ ਪਾਕਿਸਤਾਨ ਫੈਲਾ ਰਿਹਾ, ਇਹਦਾ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਹਿੰਦੁਸਤਾਨ ਨੂੰ।
ਬਹੁਤ ਜ਼ਿਆਦਾ ਹਿੰਦੁਸਤਾਨੀਆਂ ਨੂੰ ਦੁੱਖ ਹੈ ਔਰ ਅੱਜ ਅਸੀਂ ਦੇਖ ਰਹੇ ਹਾਂ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਹੋ ਕੇ ਨਾਭਾ ਵਿੱਚ ਇਹ ਰੋਸ ਮਾਰਚ ਕੱਢ ਰਹੇ ਨੇ ਔਰ ਮੋਮਬੱਤੀ, ਕੈਂਡਲ ਜਲਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਜਿਹੜੇ ਸਾਤੋਂ ਵਿਛੜ ਕੇ ਗਏ ਨੇ। ਔਰ ਸਾਨੂੰ ਚਾਹੀਦਾ ਕਿ ਪਾਕਿਸਤਾਨ ਨਾਲ ਲੜਾਈ ਦੇ ਨਾਲ ਨਾਲ ਹਰੇਕ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ।